ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਵੇਲਕਮ ਹੋ ਗਿਆ ਆਪ ਸਭ ਦਾ ਮਿਨੀ ਵਲੌਗ ਵਿੱਚ। ਤੇ ਅੱਜ ਬੜਾ ਛੋਟਾ ਜਿਹਾ ਵਲੌਗ ਏ, ਆਪ ਸਭ ਲਈ ਬਣਾਤਾ ਸੀ ਫਿਰ ਵੀ ਮੈਂ। ਤੇ ਚਲੋ ਜੀ, ਹੋਰ ਸਭ ਆਪਣੇ ਘਰ 'ਚ ਵਧੀਆ? ਅਸੀਂ ਵੀ ਵਧੀਆ ਹਾਂ ਜੀ। ਤੇ ਇਧਰ ਕੰਮ ਵਾਲੀ ਆ ਗਈ ਸੀ ਤੇ ਉਹ ਆਪਣਾ ਕੰਮ ਕਰ ਰਹੀ ਸੀ, ਭਾਂਡੇ ਮਾਂਜ ਲਏ, ਝਾੜੂ ਪੋਚਾ ਕਰੇਗੀ। ਤੇ ਬਸ ਜੀ, ਤੇ ਅੱਜ ਕੋਈ ਜ਼ਿਆਦਾ ਕੰਮ ਹੈ ਨਹੀਂ ਸੀ, ਕਿਉਂਕਿ ਅੱਜ ਮੈਂ ਸਬਜ਼ੀ ਕੋਈ ਨਹੀਂ ਬਣਾਣੀ ਸੀ। ਰੌਣਕ ਵਾਸਤੇ ਉਹਦਾ ਕੱਲ੍ਹ ਦਾ ਬਟਰ ਚਿਕਨ ਪਿਆ ਹੋਇਆ ਸੀ, ਕਿਉਂਕਿ ਇੱਕ ਬੰਦਾ ਇੰਨਾ ਸਾਰਾ ਚਿਕਨ ਇਕੱਲੇ 'ਚ ਕਿਵੇਂ ਖਾ ਲੇਗਾ? ਤੇ ਉਹ ਇਸੀ ਲਈ ਬਣਾਉਂਦੀ ਹਾਂ ਕਿ ਉਹਦਾ 2 ਦਿਨ ਦਾ ਹੋ ਜਾਂਦਾ, ਉਹ ਖਾ ਲੈਂਦਾ ਹੈ। ਤੇ ਮੈਂ ਇੱਧਰ ਆਪਣਾ ਚੀਆ ਸੀਡ ਵਾਲਾ ਪਾਣੀ ਪੀ ਲਿਆ ਸੀ। ਤੇ ਆਪ ਨੂੰ ਪਤਾ ਹੈ, ਇੱਕ ਵਾਰ ਸਵੇਰ ਦੀ ਮੈਂ ਚਾਹ ਪੀ ਲੈਂਦੀ ਹਾਂ ਉੱਠ ਕੇ, ਤੇ ਉਸ ਤੋਂ ਬਾਅਦ ਫਿਰ ਮੇਰਾ ਰੂਟੀਨ ਇਹੀ ਹੁੰਦਾ ਹੈ ਕਿ ਮੈਂ ਆਪਣਾ ਚੀਆ ਸੀਡ ਵਾਲਾ ਪਾਣੀ ਪੀ ਲਾਂ। ਤੇ ਚਲੋ ਜੀ, ਮੈਂ ਇੱਧਰ ਚੀਆ ਸੀਡ ਵਾਲਾ ਪਾਣੀ ਪੀ ਲਿਆ ਸੀ, ਠੀਕ ਹੈ ਜੀ। ਤੇ ਹੁਣ ਇਸ ਤੋਂ ਬਾਅਦ ਜੀ, ਤੇ ਕੰਮ ਵਾਲੀ ਆਪਣਾ ਕੰਮ ਕਰ ਰਹੀ ਏ, ਤੇ ਇਹਨੂੰ ਸਮਝਾਤਾ ਸੀ ਮੋਟੇ ਮੋਟੇ ਫੁਲਕੇ ਨਹੀਂ ਪਕਾਣੇ ਤੇ ਆਪਣਾ ਨੋਰਮਲ ਰੋਟੀ ਪਕਾਣੀ ਏ, ਤੇ ਇਹ ਸਮਝ ਗਈ ਸੀ। ਤੇ ਬਸ ਜੀ, ਤੇ ਹੁਣ ਇੱਧਰ ਆਪਣੇ ਪੋਚਾ ਵਗੈਰਾ ਝੋਲ ਲਿਆ ਤੇ ਆਪਣਾ ਕੰਮ ਕਰ ਰਹੀ ਏ, ਤੇ ਮੈਂ ਇੱਧਰ ਆਪਣਾ ਪਾਣੀ ਫਿਨਿਸ਼ ਕਰ ਲਾਂਗੀ, ਠੀਕ ਹੈ ਜੀ। ਤੇ ਬਸ ਜੀ, ਤੇ ਇਸ ਤੋਂ ਬਾਅਦ ਜੀ ਮੈਂ ਬਣਾਵਾਂਗੀ ਫਿਰ ਫੁਲਕੇ ਸਾਦੇ। ਤੇ ਮੈਂ ਰੌਣਕ ਨੂੰ ਇਹੀ ਕਹਿ ਰਹੀ ਸੀ, ਮੈਂ ਕਿਹਾ ਚੱਲ ਤੂੰ ਆਪਣਾ ਉਹ ਬਟਰ ਚਿਕਨ ਨਾਲ ਖਾ ਲਈਂ ਪਰਾਂਠਾ, ਬਣਵਾ ਦੇਣੀ ਆਂ। ਤੇ ਨਾਲ ਫਿਰ ਮੈਂ ਰੌਣਕ ਨੂੰ ਕਿਹਾ ਕਿ ਮੈਂ ਵੀ ਰੋਟੀ ਖਾਣੀ ਏ। ਤੇ ਪਹਿਲੇ ਮੇਰਾ ਵਿਚਾਰ ਸੀ ਮੈਂ ਕੋਈ ਦਾਲ ਦੂਲ ਕੁਛ ਧਰ ਲਵਾਂ, ਤੇ ਫਿਰ ਮੈਂ ਕਿਹਾ ਚੱਲ ਛੋੜ, ਇਕੱਲੇ ਬੰਦੇ ਵਾਸਤੇ ਫਿਰ ਆਲਸ ਹੀ ਆਉਂਦਾ ਨਾ। ਤੇ ਮੈਂ ਕਿਹਾ ਚੱਲ ਤੂੰ ਅੱਜ ਨੀਚੇ ਜਾ ਕੇ ਨਾ ਛੋਲੇ ਕੁਲਚੇ ਵਾਲੇ ਛੋਲੇ ਲਿਆ। ਤੇ ਉਹ ਮੰਨ ਗਿਆ ਸੀ। ਉਹ ਕਹਿੰਦਾ ਚਲੋ ਮੈਂ ਤੁਹਾਨੂੰ ਛੋਲੇ ਲਿਆ ਦੇਣਾ ਵਾਂ। ਪਹਿਲੇ ਮੈਂ ਕਿਹਾ ਸੀ ਬੈਂਗਣ ਆਲੂ ਦੀ ਸਬਜ਼ੀ ਬਣਾ ਲਾਂ, ਫਿਰ ਮੈਂ ਕਿਹਾ ਚਲੋ ਕੱਲ੍ਹ ਦੇਖ ਲਾਂਗੇ, ਕਿਉਂਕਿ ਅੱਜ ਇਕੱਲੇ ਬੰਦੇ ਵਾਸਤੇ ਸਬਜ਼ੀ ਬਣਾ ਕੇ ਨਾ ਫਿਰ ਇੱਕ ਦਿਨ ਬਈ ਸਬਜ਼ੀ ਨਾ ਫਿਰ ਬੱਚਾ ਵੀ ਨਹੀਂ ਖਾਂਦਾ। ਚਿਕਨ ਦੀ ਗੱਲ ਹੋਰ ਏ, ਚਿਕਨ ਉਹਦੀ ਪਸੰਦ ਹੈ ਤੇ ਉਹ ਖਾ ਲੇਗਾ, ਤੇ ਬਾਕੀ ਦੂਸਰੀ ਸਬਜ਼ੀ ਤੇ ਫਿਰ ਉਹ ਖਾਏਗਾ ਨਹੀਂ। ਤੇ ਫਿਰ ਮੈਂ ਕਿਹਾ ਚੱਲ ਛੋੜ, ਸਬਜ਼ੀ ਨਹੀਂ ਬਣਾਉਂਦੀ, ਮੈਂ ਕਿਹਾ ਤੂੰ ਮੇਰੇ ਵਾਸਤੇ ਛੋਲੇ ਲਿਆ ਤੇ ਉਹਦਾ ਉਹ ਚਿਕਨ ਹੋ ਜਾਏਗਾ, ਕਿ ਆਪ ਨੂੰ ਪਤਾ ਉਹਦਾ ਚਿਕਨ ਬਹੁਤ ਫੇਵਰੇਟ ਏ, ਉਹ ਬਹੁਤ ਖੁਸ਼ ਹੋ ਕੇ ਖਾਂਦਾ ਹੈ ਚਿਕਨ। ਤੇ ਉਹਦੀ ਮਨ ਚਿਕਨ ਨਾਲ ਫਿਰ ਮੈਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਤੇ ਮੈਂ ਕਿਹਾ ਤੂੰ ਛੋਲੇ ਲਿਆ। ਤੇ ਬਸ ਜੀ, ਤੇ ਹੁਣ ਜੀ
A few minutes later.
ਤੇ ਹੁਣ ਥੋੜ੍ਹੀ ਦੇਰ ਬੀਤ ਗਈ ਸੀ ਤੇ ਬਸ ਫਿਰ ਮੈਂ ਕਿਚਨ 'ਚ ਆ ਗਈ ਤੇ ਇਹਨੇ ਸ਼ੁਰੂ ਕੀਤੇ ਹੋਏ ਸੀ ਆਪਣੇ ਪਰਾਂਠੇ ਬਣਾਉਣੇ। ਤੇ ਇਹ ਕਹਿ ਰਹੀ ਸੀ ਕਿ ਨਾ भाभी, आटा बहुत ठंडा है। ਮੈਂ ਕਿਹਾ ये आटा कल वाला पड़ा है ना, क्योंकि भैया ने कल वो खा लिए थे, ਨਾਨ ਖਾ ਲਏ ਸੀ ਮੁੰਡੇ ਨੇ। ਤੇ ਮੈਂ ਇਹਨੂੰ ਇਹੀ ਕਹਿ ਰਹੀ ਸੀ, ਮੈਂ ਕਿਹਾ भैया ने नान खा लिए थे, ये आटा कल का पड़ा है, तो कोई बात नहीं, साथ में मैं पेड़े बनवा देती हूँ। ਤੇ ਇਹਦੇ ਨਾਲ ਤੇ ਹਿੰਦੀ ਬੋਲਣੀ ਪੈਂਦੀ ਹੈ ਨਾ, ਤੇ ਮੈਂ ਆਪ ਨੂੰ ਉਹੀ ਦੱਸ ਸਾਂ ਕਿ ਮੈਂ ਕਿਵੇਂ ਇਹਨੂੰ ਸਮਝਾਇਆ। ਤੇ ਨਾਲ ਨਾਲ ਮੈਂ ਇਹਦੇ ਪੇੜੇ ਬਣਵਾਤੇ। ਤੇ ਚਲੋ ਜੀ, ਫਿਰ ਆਪਣਾ ਹੁਣ
1 hour later.
मैं चलो कुलचे छोले ने, कुलचे लूँगा, सिर्फ छोले लूँगा, क्योंकि आज घर पे कुछ बना नहीं है। काम वाली आंटी आई थी, उन्होंने रोटी बना गई है। चलता हूँ, छोले लेके आता हूँ कुलचे के। अपने ये पानी का टैंकर आए हुए सोसाइटी में, क्यों आए?
ਤੇ ਇਹ ਜੀ ਰੌਣਕ ਲਿਆਇਆ ਸੀ ਛੋਲੇ ਕੁਲਚੇ ਵਾਲੇ ਛੋਲੇ। ਤੇ ਹੁਣ ਮੈਂ ਖਾ ਲਾਂਗੀ ਆਪਣਾ ਫੁਲਕਾ। ਤੇ ਆਪ ਨੇ ਦੇਖਿਆ ਪਿੱਛੇ ਰੌਣਕ ਆਪ ਨੂੰ ਦਿਖਾ ਰਿਹਾ ਸੀ ਪਾਣੀ ਦਾ ਟੈਂਕਰ, ਤੇ ਉਹਨੂੰ ਪਤਾ ਨਹੀਂ ਸੀ ਉਹ ਪਾਣੀ ਦਾ ਟੈਂਕਰ ਕਿਉਂ ਆਇਆ। ਤੇ ਮੈਂ ਦੱਸਣੀ ਹਾਂ, ਪਾਣੀ ਟੈਂਕਰ ਇਸ ਲਈ ਆਇਆ ਸੀ ਕਿ ਅੱਜ ਸਵੇਰ ਦਾ ਪੀਣ ਦਾ ਪਾਣੀ ਨਹੀਂ ਆ ਰਿਹਾ ਸੀ। ਤੇ ਸਾਡਾ ਤਾਂ ਜਿਹੜਾ ਰਾਤ ਦਾ ਪਿਆ ਸੀ ਨਾ ਬੋਤਲਾਂ 'ਚ, ਤੇ ਬੱਚੇ ਉਹ ਪੀ ਰਹੇ ਸਨ ਤੇ ਬੱਚਿਆਂ ਨੇ ਧਿਆਨ ਹੀ ਨਹੀਂ ਕੀਤਾ। ਇਹ ਤੇ ਮੈਂ ਧਿਆਨ ਕੀਤਾ ਜਿਸ ਟਾਈਮ ਮੈਂ ਆਟਾ ਕੱਢਿਆ ਸੀ ਫਰਿੱਜ ਚੋਂ ਬਾਹਰ, ਤੇ ਮੈਂ ਇਹਨੂੰ ਪੁੱਛਿਆ ਵੀ ਸੀ, ਅੱਜ ਪਾਣੀ ਨਹੀਂ ਆ ਰਿਹਾ, ਤੇ ਇਹਨੇ ਕਿਹਾ ਮੈਨੂੰ ਨਹੀਂ ਪਤਾ। ਤੇ ਬਿਲਕੁਲ ਟੈਂਕਰ ਨਾ ਘਰ ਦੇ ਨੀਚੇ ਖੜ੍ਹਾ ਹੋਇਆ ਸੀ ਆ ਕੇ, ਤੇ ਤਾਂ ਵੀ ਰੌਣਕ ਨੇ ਧਿਆਨ ਨਹੀਂ ਕੀਤਾ ਕਿ ਸਭ ਲੋਕ ਪਾਣੀ ਭਰ ਭਰ ਕੇ ਕਿਉਂ ਲੈ ਕੇ ਜਾ ਰਹੇ ਨੇ। ਤੇ ਚਲੋ ਜੀ, ਫਿਰ ਉਸ ਤੋਂ ਬਾਅਦ ਜੀ ਜਦ ਮੈਂ ਨਿਕਲੀ ਬਾਹਰ ਤੇ ਮੈਂ ਦੇਖਿਆ ਟੈਂਕਰ, ਤੇ ਮੈਂ ਫਿਰ ਕਿਹਾ ਜੀ ਰੌਣਕ ਨੂੰ ਕਿ ਜਾਓ ਜੀ ਥੱਲੇ ਤੇ ਭਰ ਕੇ ਲਿਆਓ ਜੀ ਪਾਣੀ। ਤੇ ਇੱਧਰ ਮੈਂ ਰੋਟੀ ਖਾ ਲਈ ਸੀ ਤੇ ਹੁਣ ਮੈਂ ਰੌਣਕ ਨੂੰ ਭੇਜਾਂਗੀ, ਉਹ ਪਾਣੀ ਭਰ ਕੇ ਲਿਆਏਗਾ। ਮੈਂ ਆਪ ਨੂੰ ਆਪਣੀ ਰੋਟੀ ਦਿਖਾ ਰਹੀ ਸੀ ਤੇ ਇਹ ਮੇਰੀ ਰੋਟੀ ਹੈ, ਛੋਲੇ, ਸਲਾਦ। ਤੇ ਇਹ ਪਿੱਛੇ ਨਾ ਮੈਨੂੰ ਜਸ ਤੰਗ ਕਰ ਰਿਹਾ ਤੇ ਮੈਂ ਜਸ ਨੂੰ ਗੁੱਸਾ ਕਰ ਰਹੀ ਸਾਂ ਕਿ ਮੈਨੂੰ ਤੰਗ ਨਾ ਕਰ। ਉਹ ਦੇਖੋ ਮੇਰੇ ਪਿੱਛੇ ਆ ਕੇ ਖਲੋ ਗਿਆ ਨਾ ਮਸਤੀ ਕਰਨ ਵਾਸਤੇ। ਤੇ ਦੇਖੋ ਜੀ, ਤੇ ਚਲੋ ਜੀ, ਮੈਂ ਰੋਟੀ ਖਾ ਕੇ ਨਾ ਫਿਰ ਮੈਂ ਆਪ ਨੂੰ ਦਿਖਾਨੀ ਹਾਂ ਕਿ ਮੈਂ ਥੱਲੇ ਰੌਣਕ ਨੂੰ ਭੇਜਿਆ ਕਿ ਤੂੰ ਵੀ ਦੋ ਚਾਰ ਪੰਜ ਬੋਤਲਾਂ ਭਰ ਲਿਆ ਤੇ ਪਤਾ ਨਹੀਂ ਰਾਤ ਕਿਹੜੇ ਵੇਲੇ ਤੱਕ ਪਾਣੀ ਨਹੀਂ ਆਣਾ। ਤੇ ਇਹਨਾਂ ਨੇ ਟੈਂਕਰ ਖੜ੍ਹਾ ਕੀਤਾ ਸੀ ਤੇ ਪਾਣੀ ਦਾ, ਤੇ ਇੱਥੇ ਇਸ ਤੋਂ ਪਾਣੀ ਭਰ ਲਿਆ। ਤੇ ਬਸ ਜੀ, ਇਹੀਓ ਸਾਡਾ ਵਲੌਗ ਸੀ ਅੱਜ ਦਾ। ਤੇ ਆਪ ਨੂੰ ਵਲੌਗ ਪਸੰਦ ਆਏ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦੇਣਾ ਤੇ ਆਪਣੇ ਰਿਸ਼ਤੇਦਾਰਾਂ ਵੀ ਸ਼ੇਅਰ ਕਰ ਦੇਣਾ। ਬੜੀ ਮਿਹਨਤ ਲੱਗਦੀ ਹੈ ਜੀ ਵਲੌਗ ਬਣਾਉਣ 'ਚ। ਤੇ ਮੈਂ ਆਪ ਨੂੰ ਰਿਕੁਐਸਟ ਵੀ ਕਰਨੀ ਹੈ ਕਿ ਆਪ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ। ਤੇ ਵਲੌਗ ਬਣਾਉਣਾ ਆਸਾਨ ਨਹੀਂ ਹੁੰਦਾ। ਦੇਖੋ, ਘਰ 'ਚ ਅਗਰ ਕੋਈ ਕੰਮ ਨਹੀਂ ਹੁੰਦਾ ਤੇ ਵਲੌਗ ਵੀ ਨਹੀਂ ਬਣਦਾ। ਮੈਂ ਕਿਸ ਚੀਜ਼ ਦਾ ਵਲੌਗ ਬਣਾਵਾਂ? ਜੇ ਮੈਂ ਕੋਈ ਸਬਜ਼ੀ ਰੋਟੀ ਬਣਾਵਾਂ ਤੇ ਮੈਂ ਆਪ ਨੂੰ ਬਣਾ ਕੇ ਫਿਰ ਵਲੌਗ ਦਿਖਾਵਾਂ। ਬੱਚਿਆਂ ਨਾਲ ਮੈਂ ਕਿੰਨਾ ਕੁ ਵਲੌਗ ਬਣਾ ਲਾਂਗੀ? ਤੇ ਅੱਜ ਸਬਜ਼ੀ ਨਹੀਂ ਬਣੀ ਤੇ ਅੱਜ ਤੁਹਾਨੂੰ ਵੀ ਮਿਨੀ ਵਲੌਗ ਹੀ ਮਿਲ ਰਿਹਾ, ਕੋਈ ਵੱਡਾ ਵਲੌਗ ਨਹੀਂ ਹੈ ਮੇਰੇ ਤੋਂ। ਤੇ ਚਲੋ ਜੀ, ਕੋਈ ਗੱਲ ਨਹੀਂ ਜੀ।